ਬੜਾ ਅਜੀਬ ਜਿਹਾ ਮਾਮਲਾ ਜੀ, ਬੜਾ ਅਜੀਬ ਮਾਮਲਾ ਦੋ ਹਜ਼ਾਰ ਸਤਾਰਾਂ ਦਾ ਹੈ। ਜਗ੍ਹਾ ਹੈ England ਦਾ ਵੁਲਵਰਹੈਂਪਟਨ। ਮੂੰਹ 'ਚ ਸਿਗਰਟ ਪਾਈ ਜੋ ਜਨਾਨੀ ਨਜ਼ਰ ਆ ਰਹੀ ਹੈ, ਇਹ ਇੱਥੇ ਹੀ ਰਹਿੰਦੀ ਹੈ। ਇਸ ਦਾ ਨਾਮ Balbir Kaur ਆ ਤੇ ਇਹ ਇਸੇ ਤਰਤਾਲੀ ਸਾਲਾ ਜਨਾਨੀ ਨਾਲ ਤਾਲੁਕ ਰੱਖਦੀ ਸੱਚੀ ਘਟਨਾ ਹੈ। ਇਸ ਦਾ ਘਰ ਹੁੰਦਾ ਹੈ Alfred Gunn House, Thompson Road, Oldbury 'ਚ। ਇਸ ਦੀਆਂ ਤਿੰਨ ਔਲਾਦਾਂ ਹੁੰਦੀਆਂ ਨੇ, ਪਰ ਇਸ ਦੇ ਹਸਬੈਂਡ ਦਾ ਜ਼ਿਕਰ ਮੈਨੂੰ ਕਿਸੇ ਪਬਲੀਕੇਸ਼ਨ 'ਚੋਂ ਨਹੀਂ ਮਿਲਿਆ। Balbir Kaur ਦਾ ਅਫੇਅਰ ਹੁੰਦਾ ਹੈ ਸੈਂਤੀ ਸਾਲਾ ਸੈਮਸਨ ਮਸੀਹ ਦੇ ਨਾਲ ਤੇ ਇਸ ਦੇ ਪਰਿਵਾਰ ਨੂੰ ਇਸ ਬਾਰੇ ਪਤਾ ਹੁੰਦਾ ਹੈ। ਪਿਛਲੇ ਕੁਝ ਮਹੀਨਿਆਂ ਤੋਂ ਇਹਨਾਂ ਦੇ ਰਿਲੇਸ਼ਨਸ਼ਿਪ 'ਚ ਟੈਨਸ਼ਨ ਹੁੰਦੀ ਹੈ। ਦਰਅਸਲ ਗੱਲ ਇਹ ਹੁੰਦੀ ਆ ਕਿ Balbir Kaur Samson ਮਸੀਹ ਨਾਲ ਵਿਆਹ ਕਰਾਉਣਾ ਚਾਹੁੰਦੀ ਹੁੰਦੀ ਆ, ਪਰ ਮਸੀਹ ਨੇ ਵਿਆਹ ਬਾਰੇ ਨਹੀਂ ਸੋਚਿਆ ਹੁੰਦਾ। ਉਹ ਆਪਣੇ ਰਿਸ਼ਤੇ ਨੂੰ ਲੈ ਕੇ ਸਲੋ ਚੱਲਣਾ ਚਾਹੁੰਦਾ ਹੁੰਦਾ ਹੈ, ਸ਼ਿਓਰ ਹੋਣਾ ਚਾਹੁੰਦਾ ਹੁੰਦਾ ਹੈ ਕਿ Balbir Kaur ਨਾਲ ਵਿਆਹ ਉਸ ਦਾ ਸਹੀ ਫੈਸਲਾ ਹੈ ਜਾਂ ਨਹੀਂ। ਸੋ ਫਿਲਹਾਲ ਤਾਂ ਉਹ ਵਿਆਹ ਲਈ ਬਿਲਕੁਲ ਰਾਜ਼ੀ ਨਹੀਂ ਹੁੰਦਾ। ਫਿਰ ਇੱਕ ਦਿਨ ਉਹ ਹੁੰਦਾ ਹੈ ਜੋ ਬੇਹੱਦ ਖਤਰਨਾਕ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਤਰੀਕ ਬਾਰਾਂ ਅਕਤੂਬਰ। ਮਸੀਹ Balbir Kaur ਦੇ ਘਰ ਉਹਨੂੰ ਮਿਲਣ ਆ ਰਿਹਾ ਹੁੰਦਾ ਹੈ। Balbir Kaur ਨੂੰ ਪਤਾ ਹੁੰਦਾ ਹੈ ਕਿ ਮਸੀਹ ਘਰੇ ਆ ਰਿਹਾ ਹੈ। ਇਸੇ ਦਿਨ Balbir Kaur ਨੇ ਆਪਣੇ ਇੱਕੀ ਸਾਲਾ ਪੁੱਤ Manvir Singh ਨੂੰ ਇੱਕ ਸਪੈਸ਼ਲ ਕੰਮ ਦਿੱਤਾ ਹੁੰਦਾ ਹੈ ਤੇ ਮਾਂ ਦਾ ਇਹ ਲਾਡਲਾ ਮਾਂ ਦੇ ਇਸ ਕੰਮ ਨੂੰ ਬੜੀ ਸੀਰੀਅਸਲੀ ਲੈਂਦਾ ਵੀ ਹੈ। ਮਸੀਹ ਆਪਣੀ ਗਰਲਫ੍ਰੈਂਡ Balbir Kaur ਦੇ ਘਰੇ ਆ ਜਾਂਦਾ ਹੈ। ਮਾਂ Balbir Kaur ਦਾ ਪੁੱਤ Manvir Singh ਨੂੰ ਹੁਕਮ ਹੁੰਦਾ ਹੈ, ਕਮ ਐਂਡ ਹਿਮ, ਆ ਜਾ ਤੇ ਉਹਨੂੰ ਖਤਮ ਕਰ ਦੇ। ਮਨਵੀਰ ਵੀ ਆ ਜਾਂਦਾ ਹੈ ਉੱਥੇ ਹੀ ਘਰੇ। ਬॉयਫ੍ਰੈਂਡ ਮਸੀਹ ਨੂੰ ਕੋਈ ਆਈਡੀਆ ਨਹੀਂ ਹੁੰਦਾ ਕਿ ਇਹ ਲੋਕ ਕੀ ਸੋਚ ਕੇ ਬੈਠੇ ਹੋਏ ਨੇ, ਇਹਨਾਂ ਦੇ ਮਾਈਂਡ 'ਚ ਕੀ ਚੱਲ ਰਿਹਾ ਹੈ ਤੇ ਉਹ ਕਿਸ ਖਤਰੇ 'ਚ ਹੈ, ਉਹਨੂੰ ਕੁਝ ਵੀ ਪਤਾ ਨਹੀਂ ਹੁੰਦਾ। Manvir Singh ਆਪਣੀ ਮਾਂ ਦੇ ਬॉयਫ੍ਰੈਂਡ ਮਸੀਹ ਨੂੰ ਕੁਝ ਕਹਿ ਕੇ ਆਪਣੇ ਨਾਲ ਫਲੈਟ ਤੋਂ ਬਾਹਰ ਲੈ ਜਾਂਦਾ ਹੈ। ਇਹ ਦੋਵੇਂ ਨੇੜਲੇ ਪ੍ਰਾਈਮ ਰੋਜ਼ ਬੈਂਕ ਵੱਲ ਤੁਰ ਪੈਂਦੇ ਨੇ, ਜਿੱਥੇ ਪੁੱਤਰ Manvir Singh ਨੇ ਇੱਕ ਖਾਸ ਅਰੇਂਜਮੈਂਟ ਪਹਿਲਾਂ ਹੀ ਕਰ ਰੱਖਿਆ ਹੁੰਦਾ ਹੈ। ਉੱਥੇ ਇੱਕ ਕਾਰ ਖੜੀ ਹੁੰਦੀ ਹੈ ਤੇ ਉਸ 'ਚ ਚਾਰ ਲੋਕ ਉਡੀਕ ਕਰ ਰਹੇ ਹੁੰਦੇ ਨੇ। Manvir Singh ਬੇਖਬਰ ਮਸੀਹ ਦੇ ਗਲ ਨੂੰ ਫੜਦਾ ਹੈ ਤੇ ਫਿਰ ਉਹ ਉਡੀਕ ਕਰ ਰਹੇ ਲੋਕ ਵੀ ਇਸ ਤੇ ਹਮਲਾ ਕਰ ਦਿੰਦੇ ਨੇ। ਉਹ ਮੁੰਡੇ ਇੱਕ ਚਾਕੂ ਕਿਸਮ ਦੇ ਹਥਿਆਰ, ਮਸ਼ੈਟ ਟਾਈਪ ਚੀਜ਼ ਤੇ ਚਾਕੂ ਨਾਲ ਲੈਸ ਹੋ ਕੇ ਮਸੀਹ ਤੇ ਬੁਰੀ ਤਰ੍ਹਾਂ ਟੁੱਟ ਪੈਂਦੇ ਨੇ। ਇਸ ਭਿਆਨਕ ਹਮਲੇ 'ਚ Manvir Singh ਦੀ ਮਾਂ ਦੇ ਬॉयਫ੍ਰੈਂਡ ਸੈਮਸਨ ਮਸੀਹ ਦੇ ਸਿਰ ਤੇ ਫ੍ਰੈਕਚਰ ਆਉਂਦਾ ਹੈ ਅਤੇ ਉਸ ਦੀ ਪਿੱਠ, ਲੱਤ ਤੇ ਚਿਹਰੇ ਦੀਆਂ ਹੱਡੀਆਂ ਟੁੱਟ ਜਾਂਦੀਆਂ ਨੇ। ਹਾਲਾਂਕਿ Balbir Kaur ਤਾਂ ਚਾਹੁੰਦੀ ਹੁੰਦੀ ਆ ਇਸ ਨੂੰ ਜਾਨੋਂ ਮੁਕਾਉਣਾ, ਪਰ ਏਦਾਂ ਹੋ ਨਹੀਂ ਪਾਉਂਦਾ।
ਗੱਲ ਆ ਸਾਹਮਣੇ ਆਉਂਦੀ ਆ ਕਿ ਕਹਿੰਦੇ Balbir Kaur ਮੁਤਾਬਕ ਉਸਦੇ ਬॉयਫ੍ਰੈਂਡ ਦਾ ਇੰਟਰਸਟ ਸਿਰਫ ਉਸ ਨਾਲ ਸਰੀਰਕ ਸੰਬੰਧ ਬਣਾਉਣ ਤੱਕ ਹੁੰਦਾ ਹੈ, ਆਪਣੀ ਹਵਸ ਸ਼ਾਂਤ ਕਰਨ ਤੱਕ ਹੁੰਦਾ ਹੈ, ਉਹ ਵਿਆਹ ਕਰਾਉਣ 'ਚ ਇੰਟਰਸਟਿਡ ਜ਼ਰਾ ਵੀ ਨਹੀਂ ਹੁੰਦਾ। ਪਰ Balbir Kaur ਦਾ ਕਹਿਣਾ ਕੁਝ ਹੋਰ ਵੀ ਹੁੰਦਾ ਹੈ। ਉਹ ਆਪਣਿਆਂ ਨੂੰ, ਖਾਸ ਕਰ ਆਪਣੇ ਪੁੱਤ ਨੂੰ ਆਹ ਦੱਸਦੀ ਹੈ ਕਿ ਇਹ ਮੈਨੂੰ ਆਪਣੇ ਨਾਲ ਜਿਸਮਾਨੀ ਸੰਬੰਧ ਬਣਾਉਣ ਲਈ ਜ਼ਬਰਦਸਤੀ ਕਰਦਾ ਹੈ। ਹੁਣ ਇਹ ਸਭ ਇਹ ਸਿੰਪਥੀ ਹਾਸਲ ਕਰਨ ਲਈ ਕਰ ਰਹੀ ਹੁੰਦੀ ਆ ਜਾਂ ਇਸ 'ਚ ਕੋਈ ਦੋ ਚਾਰ ਫੀਸਦੀ ਸੱਚ ਵੀ ਹੁੰਦਾ, ਇਹ ਪਤਾ ਨਹੀਂ, ਪਰ ਇਸ ਗੱਲ ਨੂੰ ਹੁਣ ਕੋਈ ਕੰਸੀਡਰ ਨਹੀਂ ਕਰਦਾ। ਇਸ ਹਮਲੇ ਤੋਂ ਦੋ ਦਿਨ ਬਾਅਦ ਇਹਨਾਂ ਮਾਂ ਪੁੱਤ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਫਿਰ ਕੋਰਟ ਟ੍ਰਾਇਲ ਸ਼ੁਰੂ ਹੁੰਦਾ ਹੈ। ਬॉयਫ੍ਰੈਂਡ ਮਸੀਹ ਆਪਣੀ ਵਰਚੁਅਲ ਗਵਾਹੀ ਵਿੱਚ ਕਹਿੰਦਾ ਹੈ ਕਿ ਮੈਨੂੰ ਯਾਦ ਹੈ ਕਿ ਮੈਂ Manvir Singh ਨਾਲ ਫਲੈਟ ਤੋਂ ਬਾਹਰ ਨਿਕਲਿਆ ਸੀ ਅਤੇ ਅਗਲੀ ਗੱਲ ਜੋ ਮੈਨੂੰ ਯਾਦ ਹੈ ਉਹ ਹੈ ਹਸਪਤਾਲ ਵਿੱਚ ਜਾਗਣਾ। ਰੋਬਰਟ ਪ੍ਰਾਈਸ, ਜੋ ਕਿ ਸਰਕਾਰੀ ਵਕੀਲ ਸਨ, ਨੇ ਜਿਊਰੀ ਨੂੰ ਕਿਹਾ ਕਿ ਇਹ ਕਿਸਮਤ ਦੀ ਗੱਲ ਹੈ ਕਿ ਮਸੀਹ ਬਚ ਗਿਆ, ਵਰਨਾ ਉਹ ਉਸ ਦੀ ਜ਼ਿੰਦਗੀ ਖਤਮ ਕਰਨ ਦਾ ਹੀ ਇਰਾਦਾ ਰੱਖਦੇ ਸਨ। ਉਸਨੇ ਅੱਗੇ ਕਿਹਾ ਕਿ Balbir Kaur ਇਰਖਾਲੂ ਤੇ ਪਾਗਲ ਜਿਹੀ ਔਰਤ ਹੈ। ਮਸੀਹ ਦੇ ਪੰਦਰਾਂ ਵੱਖ-ਵੱਖ ਸਥਾਨਾਂ ਤੇ ਸੱਟਾਂ ਲੱਗੀਆਂ ਸਨ ਅਤੇ ਉਸ ਨੂੰ ਕਈ ਹਫ਼ਤਿਆਂ ਲਈ ਹਸਪਤਾਲ ਵਿੱਚ ਰੱਖਿਆ ਗਿਆ ਸੀ। ਉਹ ਕਾਫੀ ਦੇਰ ਕੋਮਾ ਵਿੱਚ ਵੀ ਰਿਹਾ ਤੇ ਅੱਜ ਵੀ ਉਹ ਚੰਗੀ ਤਰ੍ਹਾਂ ਠੀਕ ਨਹੀਂ। ਡਾਕਟਰ ਅਲੈਗਜ਼ੈਂਡਰ ਗੁਲਾਰ ਨੇ ਵੀ ਕੋਰਟ 'ਚ ਕਿਹਾ, ਰਾਦਰ ਅੰਦਾਜ਼ਾ ਲਗਾਇਆ ਕਿ ਲਗਾਤਾਰ ਹਮਲੇ ਦੌਰਾਨ ਲੱਗੀਆਂ ਸੱਟਾਂ ਦੀ ਗਿਣਤੀ ਦੋਹਰੇ ਅੰਕਾਂ ਵਿੱਚ ਸੀ, ਡਬਲ ਡਿਜਿਟ 'ਚ। ਯਾਨੀ ਇੱਥੋਂ ਇਹ ਗੱਲ ਸਾਫ਼ ਪਤਾ ਲੱਗਦੀ ਸੀ ਕਿ ਮਨਵੀਰ ਤੇ ਉਸਦੇ ਸਾਥੀ ਨਹੀਂ ਚਾਹੁੰਦੇ ਸਨ ਕਿ ਮਸੀਹ ਬਚ ਜਾਏ, ਪਰ ਉਹ ਕਿਸੇ ਤਰ੍ਹਾਂ ਬਚ ਗਿਆ। ਕਈ ਮਹੀਨਿਆਂ ਤੋਂ Balbir Kaur ਤੇ ਸੈਮਸਨ ਮਸੀਹ 'ਚ ਰਿਲੇਸ਼ਨ ਸੀ ਹਰ ਤਰ੍ਹਾਂ ਦਾ, ਪਰ ਕੁਝ ਵਕਤ ਤੋਂ ਇਹਨਾਂ ਦਾ ਰਿਸ਼ਤਾ ਇੱਕ ਤਣਾਅ ਚੋਂ ਲੰਘ ਰਿਹਾ ਸੀ। ਜਦੋਂ Balbir Kaur ਨੇ ਆਪਣੇ ਮੁੰਡੇ ਨੂੰ ਫੋਨ ਕੀਤਾ ਤਾਂ ਬਹੁਤ ਵਿਚਾਰੀ ਬਣ ਕੇ ਆਪਣੇ ਮੁੰਡੇ ਨੂੰ ਇਸਨੇ ਕਿਹਾ ਸੀ ਕਿ ਕਮ ਐਂਡ ਹਿਮ, ਆ ਜਾ ਉਹਨੂੰ ਮਾਰ ਦੇ, ਵਰਨਾ ਅੱਜ ਫੇਰ ਮਨ ਮਾਰ ਕੇ ਜ਼ਬਰਦਸਤੀ ਮੈਨੂੰ ਉਸ ਨਾਲ ਸੌਣਾ ਪਏਗਾ, ਸੰਬੰਧ ਬਣਾਉਣੇ ਪੈਣਗੇ। ਹੁਣ ਮੇਰੀ ਸਮਝ ਮੁਤਾਬਕ ਕਿਸੇ ਵੀ ਔਲਾਦ ਲਈ ਆਪਣੀ ਮਾਂ ਦੀ ਕਹੀ ਇੰਨੀ ਗੱਲ ਇਸ ਦਾ ਦਿਲ ਚੀਰਨ ਲਈ ਕਾਫੀ ਹੋਏਗੀ। ਹੋ ਸਕਦਾ ਹੈ Manvir Singh ਮਾਂ ਨੂੰ ਲੈ ਕੇ ਥੋੜਾ ਜ਼ਿਆਦਾ ਇਮੋਸ਼ਨਲ ਵੀ ਹੋਵੇ ਤੇ ਇਸੇ ਕਰਕੇ ਉਹ ਉਸ ਦੀਆਂ ਗੱਲਾਂ 'ਚ ਆ ਗਿਆ। ਉਹਨੇ ਆਪਣਾ ਫਿਊਚਰ ਨਹੀਂ ਦੇਖਿਆ, ਸਿਰਫ ਇੱਕੀ ਸਾਲਾਂ ਦਾ ਤਾਂ ਸੀ ਉਹ। ਉਸਨੇ ਦੇਖਿਆ ਹੋਊਗਾ ਸ਼ਾਇਦ ਕਿ ਇਸ ਵਕਤ ਮੇਰਾ ਕੰਮ ਮੇਰੀ ਮਾਂ ਨੂੰ ਬਚਾਉਣਾ ਹੈ ਉਸ ਬੰਦੇ ਤੋਂ, ਫੇਰ ਭਾਵੇਂ ਕੁਝ ਵੀ ਹੋ ਜਾਏ। ਬਚਾਅ ਪੱਖ ਦੇ ਵਕੀਲ ਬੈਰੀ ਗ੍ਰੈਨਨ ਨੇ Balbir Kaur ਦਾ ਬਚਾਅ ਕਰਦਿਆਂ ਹੋਇਆਂ ਦਲੀਲ ਦਿੱਤੀ ਕਿ Balbir Kaur ਨਾਲ ਗਲਤ ਹੋ ਰਿਹਾ ਸੀ, ਜਿਸ ਕਰਕੇ ਉਹ ਬੇਹੱਦ ਭੜਕੀ ਹੋਈ ਸੀ ਤੇ ਉਸ ਦੀ ਪ੍ਰੋਵੋਕੇਸ਼ਨ ਕਾਫੀ ਹੱਦ ਤੱਕ ਸੀ ਜੋ ਇਸ ਦਾ ਸਾਹਮਣਾ ਨਹੀਂ ਕਰ ਪਾਈ। ਇਹ ਵੀ ਕਿਹਾ ਗਿਆ ਕਿ ਵੈਸੇ Balbir Kaur ਇੱਕ ਚੰਗੇ ਕਰੈਕਟਰ ਦੀ ਔਰਤ ਹੈ, ਬਸ ਉਹ ਇਸ ਸਿਚੁਏਸ਼ਨ ਨੂੰ ਸ਼ਾਂਤੀ ਨਾਲ ਹੈਂਡਲ ਨਹੀਂ ਕਰ ਪਾਈ, ਕਿਉਂਕਿ ਉਹ ਹਰ ਪਲ ਪਿਆਰ 'ਚ ਠੱਗਿਆ ਮਹਿਸੂਸ ਕਰ ਰਹੀ ਸੀ। Manvir Singh ਦੇ ਬਚਾਅ 'ਚ ਅਦਾਲਤ 'ਚ ਗੁਰਦੀਪ ਗਰਚਾ ਨੇ ਕਿਹਾ ਕਿ ਉਹ ਆਪਣੀ ਮਾਂ ਨੂੰ ਲੈ ਕੇ ਬੜਾ ਇਮੋਸ਼ਨਲ ਹੈ, ਪ੍ਰੋਟੈਕਟਿਵ ਹੈ। ਜਦੋਂ ਮਾਂ ਨੇ ਉਸ ਨੂੰ ਦੁਖੀ ਹਾਲਤ ਵਿੱਚ ਫੋਨ ਕੀਤਾ ਅਤੇ ਮਦਦ ਮੰਗੀ ਤਾਂ ਉਸਨੇ ਸਹੀ ਗਲਤ ਕੁਝ ਨਹੀਂ ਸੋਚਿਆ, ਬਸ ਮਾਂ ਦੇ ਕਹੇ ਤੇ ਉਸ ਨੂੰ ਬਚਾਉਣ ਚਲਾ ਗਿਆ। ਪੁੱਤ Manvir Singh ਨੇ ਜਿਹੜੇ ਬੰਦੇ ਆਪਣੇ ਨਾਲ ਇਕੱਠੇ ਕੀਤੇ ਸੀ ਇਸ ਕਾਰੇ ਨੂੰ ਅੰਜਾਮ ਦੇਣ ਨੂੰ, ਉਹਨਾਂ ਨੂੰ ਇਸਨੇ ਪਛਾਣਨ ਤੋਂ ਹੀ ਇਨਕਾਰ ਕਰ ਦਿੱਤਾ। ਜਿਊਰੀ ਨੇ Balbir Kaur ਨੂੰ ਕਤਲ ਲਈ ਉਕਸਾਉਣ ਦਾ ਦੋਸ਼ੀ ਪਾਇਆ ਤੇ Manvir Singh ਨੂੰ ਕਤਲ ਦੀ ਕੋਸ਼ਿਸ਼ ਦਾ ਦੋਸ਼ੀ ਠਹਿਰਾਇਆ। ਦੋਵਾਂ ਨੇ ਦੋਸ਼ੀ ਨਾ ਹੋਣ ਦੀ ਗੱਲ ਕਹੀ। ਉਹਨਾਂ ਆਪਣਾ ਗੁਨਾਹ ਨਹੀਂ ਕਬੂਲਿਆ, ਪਰ ਅਦਾਲਤ ਦੇ ਹੱਥ ਹੁਣ ਬਹੁਤ ਕੁਝ ਸੀ ਜੋ ਇਸ ਸਿਚੁਏਸ਼ਨ ਦੇ ਸੱਚ ਦਾ ਪਤਾ ਲਾਉਣ ਲਈ ਕਾਫੀ ਸੀ। ਜੱਜ ਸਾਹਿਬ ਨੇ Balbir Kaur ਨੂੰ ਕਿਹਾ ਕਿ ਕਤਲ ਪਲਾਨ ਕਰਨ ਲਈ ਤੁਹਾਡਾ ਕੀ ਮੋਟਿਵ ਹੈ, ਇਹ ਅਜੇ ਵੀ ਮੈਨੂੰ ਬਹੁਤ ਚੰਗੀ ਤਰ੍ਹਾਂ ਸਪਸ਼ਟ ਹੋਇਆ ਨਹੀਂ। ਸ਼ਾਇਦ ਤੁਹਾਨੂੰ ਇਹੀ ਲੱਗ ਰਿਹਾ ਸੀ ਕਿ ਉਹ ਬੰਦਾ ਜੋ ਤੁਹਾਡੇ ਨਾਲ ਕਰ ਰਿਹਾ ਹੈ ਉਹ ਠੀਕ ਨਹੀਂ ਹੈ ਤੇ ਉਹ ਤੁਹਾਨੂੰ ਬਸ ਆਪਣੇ ਫਾਇਦੇ ਲਈ ਯੂਜ਼ ਕਰ ਰਿਹਾ ਹੈ, ਪਰ ਫਿਰ ਤੁਸੀਂ ਆਪਣੇ ਪੁੱਤਰ ਨੂੰ ਇਸ ਅਪਰਾਧ 'ਚ ਨਾਲ ਲੈ ਗਏ। ਫਿਰ ਜੱਜ Manvir Singh ਵੱਲ ਮੁੜੇ ਅਤੇ ਅੱਗੇ ਕਿਹਾ, ਤੇਰੀ ਮਾਂ ਜਾਣਦੀ ਸੀ ਕਿ ਉਸ ਦੀ ਗੱਲ ਸੁਣ ਕੇ ਤੇਰਾ ਰਿਐਕਸ਼ਨ ਜ਼ਹਿਰੀਲਾ ਹੀ ਹੋਏਗਾ ਤੇ ਤੂੰ ਬਿਨਾਂ ਕਿਸੇ ਝਿਜਕ ਤੋਂ ਉਹ ਕਰ ਦੇਂਗਾ ਜੋ ਉਹ ਚਾਹੁੰਦੀ ਸੀ। ਤੂੰ ਇਸੇ ਚੱਕਰ 'ਚ ਇੱਕ ਅਜਿਹਾ ਹਮਲਾ ਕੀਤਾ ਜੋ ਬੇਰਹਿਮ ਅਤੇ ਭਿਆਨਕ ਸੀ, ਪਰ ਇਹ ਚਮਤਕਾਰ ਹੀ ਹੈ ਜੋ ਮਸੀਹ ਬਚ ਗਿਆ। ਪੁੱਤਰ Manvir Singh ਨੇ ਕਤਲ ਦੀ ਕੋਸ਼ਿਸ਼ ਤੋਂ ਇਨਕਾਰ ਕੀਤਾ, ਪਰ ਜਿਊਰੀ ਨੇ ਉਸ ਨੂੰ ਦੋਸ਼ੀ ਪਾਇਆ। ਜੱਜ ਨੇ ਉਸ ਨੂੰ ਸਤਾਰਾਂ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਤੇ ਮਾਂ Balbir Kaur ਨੂੰ ਆਪਣੇ ਮੁੰਡੇ ਦੀ ਹੈਲਪ ਕਰਨ ਤੇ ਉਹਨੂੰ ਉਕਸਾਉਣ ਲਈ ਗਿਆਰਾਂ ਸਾਲ ਦੀ ਸਜ਼ਾ ਦਿੱਤੀ। Balbir Kaur ਖੁਦ ਨੂੰ ਠੱਗਿਆ ਮਹਿਸੂਸ ਕਰ ਰਹੀ ਸੀ। ਹੋ ਵੀ ਸਕਦਾ ਹੈ ਕਿ ਮਸੀਹ ਗਲਤ ਵੀ ਕਰ ਰਿਹਾ ਹੋਏ ਉਸ ਨਾਲ, ਪਰ ਕਿਸੇ ਦੀ ਜਾਨ ਲੈਣ ਦੀ ਪੂਰੀ ਪਲਾਨਿੰਗ ਕਰ ਦੇਣਾ ਤੇ ਫਿਰ ਆਪਣੀ ਹੀ ਔਲਾਦ ਨੂੰ ਇਸ ਸਭ ਚ ਘਸੀਟ ਲੈਣਾ, ਇਹ ਪਤਾ ਹੋਣ ਦੇ ਬਾਵਜੂਦ ਕਿ ਉਸ ਦਾ ਫਿਊਚਰ ਖਰਾਬ ਹੋ ਜੂ, ਇਹ ਕਿੱਦਾਂ ਦਾ ਪਿਆਰ ਸੀ ਮਾਂ ਦਾ? ਹਾਂ, ਮਨਵੀਰ ਨੇ ਆਪਣਾ ਦਿਮਾਗ ਨਹੀਂ ਲਾਇਆ। ਉਹਨੂੰ ਲੱਗਿਆ ਹੋਣਾ ਕਿ ਮਾਂ ਦਾ ਕਿਹਾ ਪੂਰਾ ਹੋਣਾ ਜ਼ਰੂਰੀ ਹੈ, ਪਰ ਮਾਂ ਨੇ ਇਸ ਦਾ ਇੱਕ ਪਰਸੈਂਟ ਵੀ ਆਪਣੇ ਪੁੱਤ ਲਈ ਸੋਚਿਆ ਹੁੰਦਾ ਤਾਂ ਇਹ ਕੰਮ ਹੋਣਾ ਹੀ ਨਹੀਂ ਸੀ। ਸਵਾਲ ਫਿਰ ਰਿਸ਼ਤਿਆਂ ਦੀ ਨੇੜਤਾ ਤੇ ਹੀ ਉੱਠ ਰਿਹਾ ਹੈ। ਅੱਜ ਫਿਰ ਇੱਕ ਪਰਿਵਾਰ ਰਿਸ਼ਤਾ ਖੋਖਲਾ ਜਾਪਿਆ। ਵਾਹਿਗੁਰੂ ਮਿਹਰ ਕਰੇ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।